ਸਭ ਤੋਂ ਪਹਿਲਾਂ ਵਾ ਕਿ ਆਪਾਂ ਧਰਮ ਦੇ ਨਾਲ ਜੋੜਦੇ ਹਾਂ ਲੋਕਾਂ ਨੂੰ, ਪਰ ਅੱਜ ਧਰਮਾਂ ਦੇ ਨਾਂ ਦੇ ਉੱਤੇ ਲੜਾਈ ਹੋ ਰਹੀ ਹੈ।
धर्म के नाम से लड़ाई इसलिए हो रही है, ये कलयुग नहीं, ये घोर कलयुग है।
ਜੀ। ਲੋਕਾਂ ਦਾ ਜਿਹੜਾ ਨਾ ਮਾਈਂਡ ਜਿਹੜਾ ਵਾ ਉਹ ਅਸੀਂ ਸਾਫ਼ ਕਰਨਾ, ਪ੍ਰਪੇਅਰ ਕਰਨਾ ਰਾਧੇ ਮਾਂ ਦੇ ਜ਼ੁਬਾਨੀ ਸੁਣਾ ਕੇ।
लोगों का माइंड तो आज तक कोई साफ नहीं कर सका, ना मैं करना चाहती हूँ। जिसने आना आए, जिसने नहीं आना I don't care. हमारा ट्रस्ट सब कुछ कर रहा है, हमारा ट्रस्ट बोलेगा, मैं कुछ नहीं बोलूँगी। मैं बाबे नानक की पुत्री हूँ। मैंने बचपन से गुरु नानक साहब के जपजी साहब का पाठ किया है और उनकी कृपा पे मुझे मान है। मैनू मान है तेरी कृपा दा, मेरा मान निमाणी दा तोड़ियो ना।
ਮੈਨੂੰ ਮਾਣ ਹੈ ਤੇਰੀ ਕਿਰਪਾ ਦਾ, ਮੇਰਾ ਮਾਣ ਨਿਮਾਣੀ ਦਾ ਤੋੜਿਓ ਨਾ।
बता के किया तो क्या किया, मैं करने वाली हूँ ही की कौन, करने वाला तो वो है, मैं कर क्या सकती हूँ। जिस दिन मेरे मन में ये आ गया ना कि मैं कर रही हूँ, उस दिन मैं नष्ट हो जाऊंगी। भक्त वत्सल हूँ, जिस दिन भक्त बुलाएंगे श्रद्धा से, भक्ति से, मैं जरूर आऊंगी। I am भक्त वत्सल।
ਸਮਾਜ ਵਿੱਚ ਬਹੁਤ ਸਾਰੇ ਐਸੇ ਮਹਾਂਪੁਰਸ਼ ਨੇ ਕਿ ਜੋ ਆਪਣੇ ਧਰਮ ਦੇ ਨਾਲ ਜੋੜਦੇ ਨੇ, ਇੱਕ ਲੋਕਾਂ ਨੂੰ ਇੱਕ ਸੱਚਾ ਰਾਹ ਦੱਸਦੇ ਨੇ, ਧਰਮ ਦੇ ਨਾਲ ਜੋੜਦੇ ਨੇ, ਪ੍ਰਭੂ ਦੇ ਨਾਲ ਜੋੜਦੇ ਨੇ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਪ੍ਰਭੂ ਨੂੰ ਪਾਣਾ ਵਾ, ਕਿਸ ਤਰੀਕੇ ਦੇ ਨਾਲ ਅਸੀਂ ਉਸ ਪ੍ਰਭੂ ਦੀ ਪੂਜਾ ਕਰਨੀ ਹੈ ਤੇ ਉਸ ਮੰਜ਼ਿਲ ਤੱਕ ਪਹੁੰਚਣਾ ਵਾ। ਜਿਹੜੇ ਰਾਹ ਦਿਖਾਉਂਦੇ ਨੇ ਸਾਨੂੰ, ਉਹਨਾਂ ਦੇ ਵਿੱਚੋਂ ਇੱਕ ਨੇ ਰਾਧੇ ਮਾਂ। ਰਾਧੇ ਮਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ। ਕੋਸ਼ਿਸ਼ ਕੀਤੀ ਹੈ ਥੋੜੀ ਜਿਹੀ ਅਸੀਂ ਆਪਣੇ ਦਰਸ਼ਕਾਂ ਨੂੰ ਦਰਸ਼ਨ ਕਰਵਾਉਣ ਦੀ ਰਾਧੇ ਮਾਂ ਦੇ। ਗੱਲਬਾਤ ਕਰਾਂਗੇ, ਉਹਨਾਂ ਦੇ ਪ੍ਰਵਚਨ ਸੁਣਾਂਗੇ, ਆਪਣੇ ਸੰਗਤਾਂ ਦੇ ਰੂਬਰੂ ਕਰਾਂਗੇ ਕਿ ਕਿਸ ਤਰੀਕੇ ਦੇ ਉਹਨਾਂ ਦੇ ਪ੍ਰਵਚਨ ਨੇ ਜਾਂ ਕਿਸ ਤਰੀਕੇ ਦੇ ਨਾਲ ਉਹ ਲੋਕਾਂ ਨੂੰ ਜਾਂ ਸੰਗਤਾਂ ਨੂੰ ਆਪਣੇ ਧਰਮ ਦੇ ਨਾਲ ਜੋੜਨ ਲਈ ਪ੍ਰੇਰਿਤ ਕਰਦੇ ਨੇ। ਗੱਲਬਾਤ ਕਰਾਂਗੇ। ਰਾਧੇ ਮਾਂ ਜੀ, ਜੈ ਮਾਤਾ ਦੀ।
क्या माता
ਇਹ ਸਭ ਤੋਂ ਪਹਿਲਾਂ ਵਾ ਕਿ ਆਪਾਂ ਧਰਮ ਦੇ ਨਾਲ ਜੋੜਦੇ ਹਾਂ ਲੋਕਾਂ ਨੂੰ, ਪਰ ਅੱਜ ਧਰਮ ਦੇ ਨਾਂ ਦੇ ਉੱਤੇ ਲੜਾਈ ਹੈ। ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਅੱਜ ਧਰਮਾਂ ਦੇ ਨਾਂ ਦੇ ਉੱਤੇ ਲੜਾਈ ਹੋ ਰਹੀ ਹੈ।
आ, धर्म के नाम से लड़ाई इसलिए हो रही है, ये कलयुग नहीं, ये घोर कलयुग है, इसलिए लड़ाई हो रही है।
ਜੀ
राधे माँ ने भगवान की कृपा से ग्रंथ पढ़े हैं। एक्चुअली ये घोर कलयुग है और धर्म के नाम से लड़ाइयाँ हर युग से चलती आई हैं। सब लोग अलग अलग फॉलोअर्स हैं, तो इसलिए एक्चुअली लोग भगवान के लिए लड़ाई नहीं कर रहे, अपने लिए लड़ाई कर रहे हैं।
ਜੀ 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 ਰਾਧੇ ਮਾਂ ਜੀ, ਜਦੋਂ ਤੁਸੀਂ ਪੰਜਾਬ ਦਾ ਦੌਰਾ ਕੀਤਾ, ਲਗਾਤਾਰ ਚਾਰ ਸਾਲ ਪਿੱਛੇ ਨਹੀਂ ਆਏ ਗਏ, ਚਲੋ ਕਰੋਨਾ ਕਾਲ ਕਰਕੇ ਨਹੀਂ ਵੀ ਆਇਆ ਗਿਆ, ਤਾਂ ਉਸ ਤੋਂ ਬਾਅਦ ਜਦੋਂ ਆਉਂਦੇ ਹੋ ਸੰਗਤਾਂ ਦੇ ਵਿੱਚ ਇੱਕ ਵਾਰੀ ਇਹ ਕਿਹਾ ਜਾਂਦਾ ਬਹੁਤ ਚਾਅ ਚੜ ਜਾਂਦਾ ਵਾ ਜਦੋਂ ਰਾਧੇ ਮਾਂ ਆਉਂਦੇ ਨੇ ਤੇ ਉੱਥੇ ਇਲਾਕੇ ਦੇ ਲੋਕ ਵੀ ਆਉਂਦੇ ਨੇ, ਉਹਨਾਂ ਵੱਲੋਂ ਅਲੱਗ-ਅਲੱਗ ਡਿਸਟ੍ਰੀਬਿਊਟ ਵੀ ਕੀਤਾ ਜਾਂਦਾ ਸਮਾਨ ਪ੍ਰਸ਼ਾਦ ਦੇ ਰੂ- ਪ੍ਰਸ਼ਾਦ ਰੂਪੀ, ਜਿਹੜੇ ਲੋਕ ਜ਼ਰੂਰਤਮੰਦ ਸੀ ਉਹਨਾਂ ਵੱਲੋਂ ਲੜਕੀਆਂ ਨੂੰ ਵਿਆਹ ਵੀ ਕੀਤੇ ਜਾਂਦੇ ਤੁਹਾਡੇ, ਉਹ ਦੱਸ ਦਿਓ, ਜਾਣਕਾਰੀ ਦੇ ਦਿਓ ਕੀ ਕੀ ਟਰਸਟ ਵੱਲੋਂ ਕੰਮ ਕੀਤੇ ਜਾਂਦੇ ਆ, ਕਿਉਂਕਿ ਇਹ ਲੋਕਾਂ ਦਾ ਜਿਹੜਾ ਨਾ ਮਾਈਂਡ ਜਿਹੜਾ ਵਾ ਉਹ ਅਸੀਂ ਸਾਫ਼ ਕਰਨਾ, ਪ੍ਰਪੇਅਰ ਕਰਨਾ ਰਾਧੇ ਮਾਂ ਦੇ ਜ਼ੁਬਾਨੀ ਸੁਣਾ ਕੇ।
हम्म। लोगों का माइंड तो आज तक कोई साफ नहीं कर सका, ना मैं करना चाहती हूँ।
ਜੀ।
मेरी मैं नहीं साफ कर सकती। जिसने आना आए, जिसने नहीं आना, I don't care.
ਜੀ ਰਾਧੇ ਮਾਂ ਜੀ, ਕੰਮ ਕੀ ਕੀਤੇ ਜਾਂਦੇ ਟਰਸਟ 'ਚ?
हमारा ट्रस्ट सब कुछ कर रहा है और हमारा ट्रस्ट बोलेगा, मैं कुछ नहीं बोलूंगी।
ਬਿਲਕੁਲ ਜੀ।
ਮੈਂ ਰੱਬ ਨੂੰ ਮੰਨਦੀ ਹਾਂ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ। ਜਾਪੇ ਕਿਰਪਾ ਰਾਮ ਕੀ ਹੋਏ, ਤਾਪੇ ਕਿਰਪਾ ਕਰੇ ਸਭ ਕੋਏ। अपने रब गुरु राम रूप होते हैं और मैं बाबे नानक की पुत्री हूँ। मैंने बचपन से गुरू नानक साहब के जपजी साहब का पाठ किया है और उनकी कृपा पे मुझे मान है।
जी।
ਮੈਨੂੰ ਮਾਨ ਹੈ ਤੇਰੀ ਕਿਰਪਾ ਦਾ, ਮੇਰਾ ਮਾਨ ਨਿਮਾਣੀ ਦਾ ਤੋੜਿਓ ਨਾ, ਮੇਰਾ ਤੇਰੇ ਸਿਵਾ ਦਾਤਾ ਹੋਰ ਕੋਈ ਨਾ, ਦਾਤਾ ਮੇਰੇ ਵੱਲੋਂ ਮੁਖ ਮੋੜਿਓ ਨਾ। ਔਰ ਸੈਕਿੰਡ, ਉਹਨਾਂ ਨੇ ਮੈਨੂੰ ਨਾਨਕ ਸਤਿਗੁਰੂ ਤਿਨਾ ਮਿਲਾਇਆ ਜਿਨ੍ਹਾਂ ਧੁਰੋਂ ਪਾਇਆ ਸੰਜੋਗ ਜੀਓ। ਗੁਰੂ ਨਾਨਕ ਸਾਹਿਬ ਜੀ ਨੇ ਮੈਨੂੰ ਇੱਕ ਸੌ ਤੀਹ ਸਾਲ ਦੇ ਸੰਤਾਂ ਨਾਲ ਮਿਲਾਇਆ, ਮਿਲੇ ਸਾਧ ਸੰਗਤ ਸੋ ਤਰਿਆ। ਇੱਕ ਸੌ ਤੀਹ ਸਾਲ ਦੀ ਮੂਰਤੀ ਨਾਲ ਮਿਲਾਇਆ। ਉਹਨਾਂ ਨੇ ਮੈਨੂੰ ਆਪਣੇ ਨਾਲ ਰੂਬਰੂ ਕਰਾਇਆ। ਨੌ ਦਿਨ मैं तपस्या पे बैठी, बिना अन्न के, एक टाइम दूध में सील खाई और जब नौ दसवीं पे बाहर निकली तो सत्संग हुआ, सब नियर डियर आए, उन्होंने दर्शन किए। तो जो जो मैंने अपने मुखारबिंद से बोला, ईश्वर की कृपा से, महामाई की कृपा से सबके कार्य रास हुए। क्योंकि कहते हैं, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਪੈ ਕੁਛ ਨਾਹੀ, ਜਮ ਨਹੀਂ ਆਵੇ ਨੇੜੇ। और दूसरा, जो मांगे ठाकुर अपने से, सोई सोई देवे। जो मांगे ठाकुर अपने से, सोई सोई देवे।
ਨਾਨਕ ਦਾਸ ਮੁਖ ਸੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਜੋ ਮੰਗੇ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਪਰਮੇਸ਼ਵਰ ਦੀ ਕਿਰਪਾ ਨਾਲ, ਨਿਰੰਕਾਰ ਦੀ ਕਿਰਪਾ ਨਾਲ, जो जो उन्होंने मेरे मुख से निकलवाया, सब मुकेरियां वासियों पे कृपा हुई। तो इसलिए इस शहर में इस नाचीज का नाम हो गया।
ਰਾਧੇ ਮਾਂ ਜੀ, ਜਾਂਦੇ ਜਾਂਦੇ ਲਾਸਟ ਆਪਣੇ ਉਹ ਪੰਜ ਗਿਆਨ ਜਿਹੜੇ ਤੱਤ ਨੇ, ਜਿਹੜੇ ਤੁਸੀਂ ਅਕਸਰ ਸੰਗਤਾਂ ਨਾਲ ਗੱਲ ਰੂਬਰੂ ਕਰਦੇ ਹੋ, ਦੱਸਦੇ ਹੋ ਉਹਨਾਂ ਨੂੰ ਕਿ ਇਸ ਤਰੀਕੇ ਦੇ ਨਾਲ ਸਾਨੂੰ ਭਜਨ ਬੰਦਗੀ ਜਾਂ ਇਸ ਤਰੀਕੇ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਰੱਖਣਾ ਚਾਹੀਦਾ, ਉਹ ਦਰਸ਼ਕਾਂ ਨੂੰ ਜ਼ਰੂਰ ਸਾਂਝੇ ਕਰਿਓ ਜਾਂਦੇ।
अपने परिवार में मालिक बन के न रहो, माली बन के रहो। माली जैसे अपने खेत की रक्षा करता है, मालिक बन के हम अपने परिवार को डुबो देंगे।
ਜੀ।
माली बनेंगे तो अपने खेत की रक्षा करेंगे। परिवार खेत है, इसको हरा भरा रखना है।
ਰਾਧੇ ਮਾਂ ਜੀ, ਇੱਕ ਤੁਸੀਂ ਦੱਸਿਆ ਨਹੀਂ ਕਿ ਟਰਸਟੀ 'ਚ ਕੀ ਕਰਦੇ, ਇੰਨਾ ਕੁਝ ਕਰਨ ਦੇ ਬਾਵਜੂਦ ਵੀ ਤੁਸੀਂ ਨਹੀਂ ਦੱਸਣਾ ਚਾਹੁੰਦੇ, ਕਦੇ ਵੀ ਕਦੇ ਵੀ ਨਹੀਂ ਆਪਣੇ ਮੂੰਹੋਂ ਨਹੀਂ ਦੱਸਦੇ ਤੁਸੀਂ। ਇਸ ਵਾਰ ਆਪਣੇ ਅਹ, ਇਲਾਕੇ ਜਾਏ, ਮੁਕੇਰੀਆਂ ਜਾਏ ਹੋ ਤੁਸੀਂ ਕਿੰਨੇ ਚਿਰ ਬਾਅਦ, ਉੱਥੇ ਪਤਾ ਲੱਗਾ ਸੀ ਕਿ ਭੰਡਾਰੇ ਖੋਲ੍ਹੇ ਗਏ ਤੁਹਾਡੇ ਵੱਲੋਂ, ਕਿ ਉਹ ਜ਼ਰੂਰਤਮੰਦਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਜਿਨ੍ਹਾਂ ਨੂੰ ਵਾਕਿਆ ਹੀ ਬਹੁਤ ਲੋੜ ਸੀ।
बता के किया तो क्या किया? मैं करने वाली हूँ ही की कौन? करने वाला तो वो है, मैं कर क्या सकती हूँ? जिस दिन मेरे मन में ये आ गया ना कि मैं कर रही हूँ, उस दिन मैं नष्ट हो जाऊंगी। क्योंकि ये वो बताते हैं जो एक दो रुपया करते हैं, जिन ये वो बताते हैं जो कुछ कर ही नहीं सकते। तो इसलिए मैं तो करने वाली सचमुच नहीं। कौन ये वो बताते हैं जिनमें अहंकार है, जिनमें मैं है। मेरे में मैं है ही नहीं। मैंने तो मैं उसी दिन मिटा दी जिस दिन मेरे पास इतना बड़ा परिवार हो गया। तो मैं माली हूँ, माली का काम है परिवार की रक्षा करना।
ਰਾਧੇ ਮਾਂ ਜੀ, ਹੁਣ ਦੁਬਾਰਾ ਕਦੋਂ ਆਂਦਾ ਚੱਕ ਇੱਥੇ ਦੁਬਾਰਾ ਦੌਰਾ ਹੋਏਗਾ, ਕਦੋਂ ਚੱਕਰ ਹੋਏਗਾ ਤੁਹਾਡਾ? ਸੰਗਤਾਂ ਨੂੰ ਕਦੋਂ ਦਰਸ਼ਨ ਦੋਗੇ ਦੁਬਾਰਾ ਫਿਰ ਆ ਕੇ?
ਮੈਂ ਭਗਤ मैं भक्त वत्सल हूँ। जिस दिन भक्त बुलाएंगे श्रद्धा से, भक्ति से, मैं जरूर आऊंगी। I am भक्त वत्सल।
ਬਿਲਕੁਲ ਜੀ, ਇਹ ਸਾਡੇ ਨਾਲ ਸੀ ਮਮਤਾ ਮਈ ਸ਼੍ਰੀ ਰਾਧੇ ਮਾਂ ਜੀ, ਜਿਨ੍ਹਾਂ ਵੱਲੋਂ ਦਰਸ਼ਕਾਂ ਦੇ ਨਾਲ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ, ਨਾਲ ਦੀ ਨਾਲ ਗਿਆਨ ਵੀ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਪ੍ਰਮਾਤਮਾ ਨੂੰ ਪਾਉਣਾ ਚਾਹੀਦਾ ਵਾ।
हाँ माई, थोड़ा मेरा सारा परिवार ले लो।
ਅਤੇ ਨਾਲ ਦੀ ਨਾਲ ਇੱਕ ਚੀਜ਼ ਮੈਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਦੱਸ ਦੂੰਗਾ ਕਿ ਲਗਾਤਾਰ ਆਪਣੇ ਟਰਸਟ ਵੱਲੋਂ ਇੰਨੇ ਕੰਮ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਆਪਣੇ ਮੂੰਹ ਤੋਂ ਇੱਕ ਵਾਰੀ ਵੀ ਸ਼ਬਦ ਨਹੀਂ ਕਿਹਾ ਕਿ ਸਾਡੇ ਵੱਲੋਂ ਕੀ ਕੰਮ ਕੀਤੇ ਜਾਂਦੇ ਨੇ। ਉਹ ਲੋਕ ਜਾਣਦੇ ਨੇ ਜਾਂ ਉਹ ਦੁਨੀਆ ਜਾਣਦੀ ਹੈ, ਜਿਨ੍ਹਾਂ ਲੋਕਾਂ ਤੱਕ ਇਹਨਾਂ ਦਾ ਇਹ ਇਹ ਜਿਹੜੇ ਲੋਕ ਜ਼ਰੂਰਤਮੰਦ ਹੁੰਦੇ ਨੇ, ਉਹਨਾਂ ਤੱਕ ਉਹਨਾਂ ਦੀ ਜਿਹੜਾ ਜ਼ਰੂਰਤ ਦਾ ਸਮਾਨ ਪਹੁੰਚਦਾ, ਉਹ ਲੋਕ ਜਾਣਦੇ ਨੇ। ਸਿਰਫ ਤਾਂ ਸਿਰਫ ਆਪਣੇ ਮੂੰਹੋਂ ਉਹਨਾਂ ਨੇ ਆਪਣੀ ਵਡਿਆਈ ਨਹੀਂ ਕੀਤੀ, ਉਹਨਾਂ ਨੇ ਸਿਰਫ ਤਾਂ ਸਿਰਫ ਇਹ ਕਿਹਾ ਵਾ ਕਿ ਅਸੀਂ ਕਰਦੇ ਨੇ, ਉਹ ਟਰਸਟ ਹੀ ਦੱਸ ਸਕਦੀ ਹੈ ਕੀ ਕਰਦੇ ਨੇ। ਕੈਮਰਾਮੈਨ ਬੰਟੀ ਦੇ ਨਾਲ ਜਤਿੰਦਰ ਕੁਮਾਰ, Daily Post Punjabi, ਗੁਰਦਾਸਪੁਰ।